ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਰੰਗ ਹੋਵੇ ਸਾਫ਼-ਸਾਫ਼ ਤਾਂ ਆਹ ਕਰੀਮ ਜ਼ਰੂਰ ਬਣਾਓ ਜੀ। ਤੇ ਇਹ ਕਿਵੇਂ ਬਣਦੀ ਹੈ, ਚਲੋ ਦੱਸਦੇ ਹਾਂ ਜੀ। ਜਦੋਂ ਵੀ ਕਿੰਨੂ ਜਾਂ ਸੰਤਰੇ ਦਾ ਸੀਜ਼ਨ ਹੋਵੇ ਤਾਂ ਇਹ ਮੌਕਾ ਕਦੇ ਵੀ ਨਾ ਜਾਣ ਦਿਓ, ਖੂਬ ਖਾਓ ਕਿਉਂਕਿ ਸੀਜ਼ਨਲ ਫਰੂਟ ਜ਼ਰੂਰ ਖਾਣੇ ਚਾਹੀਦੇ ਨੇ। ਤੇ ਹੁਣ ਜਿਵੇਂ ਇਹਨਾਂ ਦੇ ਜਿਹੜੇ ਛਿਲਕੇ ਹੁੰਦੇ ਨੇ ਉਹ ਆਪਾਂ ਵੇਸਟ ਕਰਕੇ ਸੁੱਟ ਦਿੰਦੇ ਹਾਂ, ਤਾਂ ਪਰ ਇਹ ਬਹੁਤ ਹੀ ਕੀਮਤੀ ਨੇਗੇ। ਜਿਵੇਂ ਇਹਨੂੰ ਖਾਣ ਦੇ ਫਾਇਦੇ ਨੇ ਉਵੇਂ ਆਪਾਂ ਇਹਨੂੰ ਫੇਸ ਤੇ ਵੀ ਲਗਾ ਸਕਦੇ ਹਾਂ, ਬਹੁਤ ਫਾਇਦੇ ਮਿਲਦੇ ਨੇ। ਇਹਦੇ ਵਿੱਚ ਹੁੰਦਾ ਜੀ ਵਿਟਾਮਿਨ ਸੀ, ਜਿਹੜਾ ਫੇਸ ਤੇ ਨਿਖਾਰ ਵੀ ਲਿਆਉਂਦਾ ਗਾ। ਸੋ ਖਾਣੇ ਤਾਂ ਚਾਹੀਦੇ ਚਾਹੀਦੇ ਨੇ, ਜਿਹੜੇ ਛਿਲਕੇ ਇਹ ਵੀ ਆਪਾਂ ਨੂੰ ਵੇਸਟ ਕਰਕੇ ਨਹੀਂ ਸੁੱਟਣੇ ਚਾਹੀਦੇ। ਤੇ ਇਹ ਆਪਾਂ ਚੰਗੀ ਤਰ੍ਹਾਂ ਧੋ ਲਏ ਸੀਗੇ।
ਇਹ ਦੋਸਤੋ ਤੁਹਾਨੂੰ ਮੈਂ ਦੱਸਾਂ, ਜਿਵੇਂ ਹੁਣ ਅਸੀਂ ਕਈ ਵਾਰੀ ਸੰਤਰੇ ਖਾ ਕੇ ਵਿਹੜੇ 'ਚ ਖਿਲਾਰ ਦਿੰਦੇ ਆ ਹਨਾ, ਆ ਛਿਲਕੇ ਆ ਜਿਹੜੇ ਕਿਤੇ ਸਿੱਟ ਤੇ, ਤੇ ਰਮਨ ਉੱਥੋਂ ਇਕੱਠੇ ਕਰਦੀ ਫਿਰੂਗੀ, ਚੁਗਦੀ ਫਿਰੂਗੀ।
ਹਾਂਜੀ, ਕਿਉਂਕਿ ਇਹਦੇ 'ਚ ਵਿਟਾਮਿਨ ਸੀ ਹੁੰਦਾ। ਹੁਣ ਜਿਵੇਂ ਆਪਾਂ ਖਾਂਦੇ ਤਾਂ ਹੈਗੀ ਆ, ਪਰ ਜਿਹੜੇ ਛਿਲਕੇ ਨੇ ਇਹਨੂੰ ਵੀ ਆਪਾਂ ਵਰਤ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਈ ਹੋਈ ਹੈ ਜੀ ਮਿਕਸੀ, ਇਹਦੇ ਵਿੱਚ ਆਪਾਂ ਪਾ ਲਾਂਗੇ। ਇਹ ਆਪਾਂ ਦੋ ਦੇ ਲਏ ਹੋਏ ਨੇ ਜੀ, ਵੱਧ ਘੱਟ ਜਿੰਨੀ ਕੁ ਕਰੀਮ ਬਣਾਉਣੀ ਹੋਵੇ ਉਹਦੇ ਹਿਸਾਬ ਨਾਲ ਆਪਾਂ ਇਹਨੂੰ ਇਹਦੇ ਵਿੱਚ ਪਾ ਲੈਣੇ ਨੇ।
ਦੋ ਸੰਤਰਿਆਂ ਦੇ ਛਿਲਕੇ ਲੈ ਲੈ ਰਮਨ ਹੈ।
ਹਾਂਜੀ, ਹੁਣ ਜਿਨ੍ਹਾਂ ਦੇ ਪਿਗਮੈਂਟੇਸ਼ਨ ਬਹੁਤ ਜ਼ਿਆਦਾ ਗਈ ਜਾਂ ਡਾਰਕ ਸਕਿਨ ਹੈਗੀ ਜਾਂ ਦਾਗ ਧੱਬੇ ਬਣੇ ਹੋਏ ਨੇਗੇ, ਵੀ ਚਾਹੁੰਦੇ ਨੇ ਵੀ ਜਿਹੜਾ ਫੇਸ ਆ ਉਹ ਕਲੀਨ ਹੋਏ, ਚਲੋ ਰੰਗ ਤਾਂ ਕਾਲਾ ਜਾਂ ਗੋਰਾ ਹੁੰਦਾ ਹੀ ਹੁੰਦਾ ਗਾ, ਪਰ ਜਿਹੜਾ ਫੇਸ ਆ ਉਹ ਸਾਫ਼ ਹੋਵੇ, ਉਹਦੇ ਲਈ ਜਿਹੜੀਆਂ ਕਰੀਮਾਂ ਆਪਾਂ ਘਰ ਵਿੱਚ ਹੀ ਬਣਾ ਕੇ ਵਰਤ ਸਕਦੇ ਹਾਂ।
ਹੂੰ
ਇਹ ਚਾਹੇ ਘੱਟ ਟਾਈਮ ਚੱਲਦੀਆਂ ਨੇਗੀਆਂ ਪਰ ਫਾਇਦੇਮੰਦ ਬਹੁਤ ਹੁੰਦੀਆਂ ਨੇਗੀਆਂ।
ਰੰਗ ਹੂੰ ਕਹਿੰਦੇ ਹੁੰਦੇ ਰੰਗ ਤਾਂ ਦੋ ਹੀ ਬਣੇ ਹਨਾ, ਪਰ ਰੰਗ ਸਾਫ਼ ਹੋਣਾ ਵੀ ਬਹੁਤ ਜ਼ਰੂਰੀ ਆ।
ਹਾਂਜੀ, ਕਿਉਂਕਿ ਜੇ ਸਾਵਲਾ ਰੰਗ ਹੋਵੇ, ਜੇ ਸਾਫ਼ ਹੋਵੇ ਤਾਂ ਵੀ ਬਹੁਤ ਸੋਹਣਾ ਲੱਗਦਾ ਜੀ।
ਹੂੰ
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੁਲਾਬ ਜਲ ਥੋੜਾ ਜਿਹਾ, ਜਿਵੇਂ ਦੋ ਤਿੰਨ ਚਮਚ ਪਾ ਲੈਣੇ ਨੇਗੇ ਇਹਦੇ ਵਿੱਚ ਵੀ ਤਾਂ ਜੋ, ਹਾਂਜੀ, ਕਿਉਂਕਿ ਫਿਰ ਇਹਦਾ ਜਿਹੜਾ ਪੇਸਟ ਉਹ ਬਣਾਉਣਾ ਸੌਖਾ ਹੋ ਜਾਊਗਾ ਤੇ ਵਧੀਆ ਬਣ ਕੇ ਤਿਆਰ ਹੋ ਜਾਊ, ਕਿਉਂਕਿ ਹੁਣ ਆਪਾਂ ਨੂੰ ਇਹਦਾ ਜੂਸ ਚਾਹੀਦਾ, ਰਸ ਚਾਹੀਦਾ ਗਾ।
ਹਾਂਜੀ, ਠੀਕ ਹੈ। ਇਹ ਮਿਕਸੀ 'ਚ ਪਾ ਲੈਣਾ ਆਪਾਂ। ਹੂੰ
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸ ਲਾਂਗੇ ਜੀ।
ਹੂੰ ਠੀਕ
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ।
ਠੀਕ ਹੈ ਜੀ।
ਪਹਿਲਾਂ ਵੀ ਆਪਾਂ ਕੱਢ ਕੇ ਦੇ ਦਿਓ, ਥੋੜਾ ਜਿਹਾ ਮੋਟਾ ਸੀਗਾ।
ਹਾਂਜੀ, ਇਹਦਾ ਜੂਸ ਕੱਢਣਾ ਮਤਲਬ ਪੂਰਾ ਹੈ।
ਤੇ ਹੁਣ ਆਪਾਂ ਆਹ ਸਮੂਥ ਜਿਹੜਾ ਹਾਂਜੀ, ਕੱਪੜੇ 'ਚ ਪਾ ਕੇ ਕੱਢੋਗੇ ਤਾਂ ਵਧੀਆ ਨਿਕਲਦਾ ਜੀ, ਜਿਹੜੀ ਪੁੰਨੀ ਦੇ ਨਾਲ ਇਹ ਥੋੜਾ ਜਿਹਾ ਔਖਾ ਨਿਕਲਦਾ ਗਾ।
ਹੂੰ ਚਾਹ ਭੁੰਨੀ ਚ ਰਮਨ ਫਿਰ ਦੱਬਣਾ ਜਿਹਾ ਔਖਾ ਹੋ ਜਾਂਦਾ ਹਨਾ।
ਹਾਂਜੀ,
ਹੂੰ ਇੱਕ ਆਪਣੀ ਚਾਹ ਭੁੰਨੀ, ਦੂਜੀ ਆ ਮੋਟੀ ਸਟੀਲ ਜਿਹੀ ਦੀ ਕਰਕੇ।
ਬਸ ਇਸ ਪ੍ਰਕਾਰ ਪ੍ਰੈਸ ਕਰਦੇ ਜਾਵਾਂਗੇ ਜੀ, ਨਿਕਲੀ ਜਾਊਗਾ ਹੌਲੀ ਹੌਲੀ। ਗਾੜਾ ਜਿਹਾ ਪੇਸਟ ਆਪਾਂ ਨੂੰ ਚਾਹੀਦਾ ਗਾ ਤੇ ਆਪਾਂ ਦੋ ਤਿੰਨ ਚਮਚਿਆਂ ਦੇ ਕਰੀਬ ਆਪਾਂ ਇਹਨੂੰ ਕੱਢ ਲਾਂਗੇ ਜੀ।
ਠੀਕ ਹੈ ਜੀ। ਹੂੰ ਇਹ ਮਤਲਬ ਵਿਟਾਮਿਨ ਸੀ ਸੀ ਸਾਰਾ ਨਿਕਲਿਆ ਰਮਨ ਸੰਤਰੇ ਤੋਂ ਹਨਾ।
ਹਾਂਜੀ, ਤੇ ਮੈਂ ਪਹਿਲਾਂ ਵੀ ਕਿਹਾ ਵਧੀਆ ਫਰੈਸ਼ ਹੋਣੇ ਚਾਹੀਦੇ ਨੇ। ਜੇ ਮਤਲਬ ਜ਼ਿਆਦਾ ਵੇਹੇ ਹੋਣਗੇ, ਵੱਧ ਟਾਈਮ ਦੇ ਪਏ ਹੋਣਗੇ ਤਾਂ ਉਹਨਾਂ 'ਚ ਜਿਹੜਾ ਜੂਸ ਉਹ ਬਹੁਤ ਔਖਾ ਨਿਕਲੂਗਾ, ਘੱਟ ਹੀ ਨਿਕਲੂਗਾ ਜੀ।
ਹੂੰ ਠੀਕ ਹੈ ਜੀ।
ਤੇ ਇਸ ਕਰਕੇ ਜਿਹੜਾ ਆਪਾਂ ਇਹਦੇ 'ਚ ਗੁਲਾਬ ਜਲ ਪਾਇਆ ਉਹ ਬਸ ਥੋੜਾ ਜਿਹਾ ਪਾ ਕੇ ਹੀ ਪੇਸਟ ਬਣਾਉਣਾ ਗਾ, ਤੇ ਫਿਰ ਆਪਾਂ ਇਹਦਾ ਜਿਹੜਾ ਜੂਸ ਉਹ ਆਪਾਂ ਕੱਢ ਲੈਣਾ ਜੀ।
ਹੂੰ ਸੰਤਰੇ ਮਤਲਬ ਵਧੀਆ ਤਾਜ਼ੇ ਹੋਣ, ਜਿਹੜੇ ਆਪਾਂ ਤਾਜ਼ੇ ਤਾਜ਼ੇ ਖਾਧੇ ਆ ਹਨਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੂੰ ਇੱਕ ਰਮਨ ਵੀ ਆਪਾਂ ਪਹਿਲਾਂ ਉਹ ਨਹੀਂ ਬਣਾਉਂਦੀ ਹੁੰਦੀ ਸੀ ਕੋਈ ਯਾਰ, ਤੂੰ ਉਹਨਾਂ ਨੂੰ ਸੁਕਾ ਕੇ ਸੰਤਰਿਆਂ ਨੂੰ ਸੰ ਨਹੀਂ, ਇੱਕ ਤਾਂ ਕੈਂਡੀ ਬਣਾਉਂਦੇ ਹੁੰਦੇ ਸੀ, ਇੱਕ ਸੰਤਰਿਆਂ ਨੂੰ ਆਹ ਛਿਲਕੇ ਸੁਕਾ ਕੇ ਪਾਊਡਰ ਜਿਹਾ ਬਣਾਉਂਦੇ ਹੁੰਦੇ ਸੀ।
ਕੈਂਡੀ ਬਣਦੀ ਹੁੰਦੀ ਸੀ ਜੀ ਉਹ। ਹਾਂਜੀ, ਉਹ ਪਾਊਡਰ ਵੀ ਹੁਣ ਜਿਵੇਂ ਆਪਾਂ ਦੁੱਧ 'ਚ ਮਿਕਸ ਕਰਕੇ ਲਾ ਲਿਆ, ਦਹੀਂ 'ਚ ਮਿਕਸ ਕਰਕੇ ਲਾ ਲਿਆ, ਉਹਦੇ ਨਾਲ ਵੀ ਫਾਇਦੇ ਨਿਕਲਦੇ ਨੇ। ਮਤਲਬ ਇਹਨਾਂ ਨੂੰ ਆਪਾਂ ਦੋ ਤਿੰਨ ਪ੍ਰਕਾਰ ਨਾਲ ਯੂਜ਼ ਕਰ ਸਕਦੇ ਹਾਂ, ਸਾਬਣ ਵੀ ਬਣਾ ਸਕਦੇ ਹਾਂ ਇਹਦੀ।
ਹੂੰ ਹਾਂਜੀ, ਪਰ ਆਹ ਕਰੀਮ ਤਾਂ ਬਹੁਤ ਘੈਂਟ ਚੀਜ਼ ਆ।
ਹਾਂਜੀ, ਇਹ ਮਤਲਬ ਸੌਖਾ ਕੰਮ ਹੈ ਕਿਉਂਕਿ ਸੁਕਾਉਣ ਤੇ ਵੀ ਹੁਣ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਨੇ ਜੀ, ਉਹਨਾਂ ਨੂੰ ਆਪਾਂ ਧੁੱਪੇ ਰੱਖਣਾ, ਫਿਰ ਉਹਦਾ ਪਾਊਡਰ ਬਣਾਉਣਾ।
ਹੂੰ
ਤੇ ਆਹ ਵਧੀਆ ਚੀਜ਼ ਹੈ, ਬਸ ਪੇਸਟ ਬਣਾ ਲਿਆ, ਜੂਸ ਇਹਦਾ ਆਪਾਂ ਇਸ ਪ੍ਰਕਾਰ ਕੱਢ ਲੈਣਾ, ਗਾੜਾ ਗਾੜਾ ਪੇਸਟ।
ਹਾਂਜੀ। ਹੂੰ
ਲਓ ਜੀ, ਦੋ ਚਮਚੇ ਵਾਂਗੂ ਆਪਾਂ ਇਹਨੂੰ ਕੱਢ ਲਿਆ।
ਠੀਕ ਹੈ ਜੀ।
ਜੇ ਵੱਧ ਨਿਕਲ ਜੇ ਤਾਂ ਵੱਧ ਜਿਹੜਾ ਸਮਾਨ ਉਹ ਆਪਾਂ ਐਡ ਕਰ ਸਕਦੇ ਹਾਂ ਇਹਦੇ ਵਿੱਚ।
ਇੰਨਾ ਕੁ ਮਤਲਬ ਇਹਦਾ ਜੂਸ ਕੱਢ ਲੈਣਾ ਦੋ ਕੁ ਚਮਚੇ ਵਾਂਗੂ ਹੈ।
ਹਾਂਜੀ, ਹੁਣ ਜਿੰਨਾ ਆਪਣੇ ਕੋਲ ਹੈਗਾ ਜੂਸ, ਜਿਵੇਂ ਦੋ ਕੁ ਚਮਚ ਹੈਗੇ ਨੇ ਜੀ ਇਹ, ਤਾਂ ਆਪਾਂ ਇਹਦੇ ਵਿੱਚ ਦੋ ਚਮਚੀ ਪਾਵਾਂਗੇ ਜੀ ਐਲੋਵੇਰਾ ਜੈਲ।
ਹੂੰ ਹਾਂਜੀ।
ਇਹ ਆਪਾਂ ਹੋਮਮੇਡ ਨਹੀਂ ਲੈਣੀ ਹੈਗੀ, ਬਾਜ਼ਾਰ ਵਾਲੀ ਲੈਣੀ ਹੈ ਜੀ, ਕਿਉਂਕਿ ਫਿਰ ਤਾਂ ਇਹ ਥੋੜਾ ਥੋੜਾ ਟਾਈਮ ਹੀ ਚੱਲੂ ਜੀ ਜੇਕਰ ਆਪਾਂ।
ਠੀਕ ਹੈ, ਇਹ ਬਾਜ਼ਾਰ ਵਾਲੀ ਮਤਲਬ ਖਰਾਬ ਨਹੀਂ ਹੁੰਦੀ ਇਹ ਬਾਜ਼ਾਰ ਵਾਲੀ ਜਿਹੜੀ?
ਹਾਂਜੀ, ਉਹ ਵੀ ਇਹ ਬਸ ਹਫਤਾ ਦਸ ਕੁ ਦਿਨ ਚੱਲਦੀ ਹੈ ਜੀ, ਫਿਰ ਆਪਾਂ ਹੋਰ ਬਣਾ ਲੈਣੀ ਹੈ।
ਹੂੰ।
ਇਸ ਕਰਕੇ ਜਿੰਨੀ ਕੁ ਆਪਾਂ ਵੀ ਹਫਤੇ ਸੱਤ ਦਿਨਾਂ ਵਿੱਚ ਲੱਗ ਜੇ, ਉਨੀ ਕੁ ਬਣਾਉਣੀ ਹੈ ਜੀ ਇਹ ਕਰੀਮ, ਕਿਉਂਕਿ ਜੇਕਰ ਆਪਾਂ ਵੱਧ ਬਣਾ ਕੇ ਰੱਖ ਲਈ ਤਾਂ ਉਹ ਖਰਾਬ ਹੋ ਜਾਂਦੀ ਹੈ ਤੇ ਫਿਰ ਖਰਾਬ ਫੇਸ ਤੇ ਲਾਵਾਂਗੇ ਤਾਂ ਫਿਰ ਨੁਕਸਾਨ ਹੀ ਹੋਊਗਾ। ਇਸ ਕਰਕੇ ਬਸ ਉਨੀ ਕੁ ਲਾਇਓ ਜੀ ਜਿੰਨੀ ਕੁ ਜਿਹੜੀ ਆਪਣੇ ਫੇਸ ਤੇ ਲੱਗ ਜੇ।
ਹਾਂਜੀ।
ਦੋ ਚਮਚੇ ਆਪਾਂ ਇਹਦੇ ਵਿੱਚ ਪਾ ਲਏ ਜੀ ਐਲੋਵੇਰਾ ਜੈਲ।
ਹੂੰ।
ਇਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਸਾਰੀ ਨੂੰ ਚੰਗੀ ਤਰ੍ਹਾਂ। ਐਲੋਵੇਰਾ ਜੈਲ ਜੋ ਵੀ ਤੁਹਾਨੂੰ ਸ਼ੂਟ ਕਰਦੀ ਉਹ ਤੁਸੀਂ ਲੈ ਸਕਦੇ ਹੋ, ਕਿਉਂਕਿ ਅਲੱਗ-ਅਲੱਗ ਉਹਦੇ ਵਿੱਚ ਹੁੰਦੇ, ਜਿਵੇਂ ਕੇਸਰ ਆ ਗਈ ਵਾਲੀ ਆ ਗਈ ਜੀ, ਨੀਮ ਵਾਲੀ ਆ ਗਈ, ਜਿਵੇਂ ਨਿੰਮ ਵਾਲੀ ਹੁੰਦੀ ਹੈਗੀ। ਸੋ ਜਿਹੜੀ ਵੀ ਸ਼ੂਟ ਕਰਦੇ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹੈਗੇ। ਤੇ ਹੁਣ ਆਪਾਂ ਇੱਕ ਚਮਚ ਪਾਵਾਂਗੇ ਜੀ ਗਲੈਸਰੀਨ।
ਠੀਕ ਹੈ ਜੀ।
ਤੇ ਇਹ ਵੀ ਜਿਨ੍ਹਾਂ ਦੀ ਆਇਲੀ ਸਕਿਨ ਆ ਉਹ ਸਕਿਪ ਕਰ ਸਕਦੇ ਨੇਗੇ, ਤੇ ਜਿਨ੍ਹਾਂ ਦੀ ਸਕਿਨ ਜਿਹੜੀ ਨਾਰਮਲ ਆ ਉਹ ਆਪਾਂ ਜਿਹੜੀ ਗਲੈਸਰੀਨ ਆ ਉਹ ਪਾ ਸਕਦੇ ਹਾਂ ਜੀ।
ਇਹ ਗਲੈਸਰੀਨ ਆਇਲ ਦੀ ਹੁੰਦੀ ਹੈ ਕਿ ਰਮਨ?
ਹਾਂਜੀ, ਜਿਨ੍ਹਾਂ ਦੀ ਡਰਾਈ ਸਕਿਨ ਆ ਉਹ ਜ਼ਰੂਰ ਪਾ ਲਿਓ ਜੀ।
ਹੂੰ।
ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇਕਰ ਸਕਿਨ ਜ਼ਿਆਦਾ ਮਤਲਬ ਆਇਲੀ ਆ ਗਈ, ਐਵੇਂ ਲੱਗਦਾ ਫੇਸ ਤੇ ਜਿਵੇਂ ਕੁਛ ਲਾ ਰੱਖਿਆ ਹੁੰਦਾ ਆਪਾਂ, ਤਾਂ ਤੁਸੀਂ ਜਿਹੜੀ ਗਲੈਸਰੀਨ ਉਹ ਸਕਿਪ ਕਰ ਸਕਦੇ ਹੋ।
ਹੂੰ।
ਤੇ ਜੇ ਬਹੁਤ ਹੀ ਜ਼ਿਆਦਾ ਡਰਾਈ ਸਕਿਨ ਹੈਗੀ ਤਾਂ ਇੱਕ ਚਮਚਾ ਓਲਿਵ ਆਇਲ ਜਾਂ ਇੱਕ ਚਮਚਾ ਕੋਕੋਨਟ ਵਰਜਨ ਆਇਲ ਜਿਹੜਾ ਉਹ ਤੁਸੀਂ ਪਾ ਸਕਦੇ ਹੋਗੇ।
ਠੀਕ ਹੈ ਜੀ, ਉਹ ਮਤਲਬ ਜੇ ਡਰਾਈ ਸਕਿਨ ਆਪਾਂ ਫਿਰ ਪਾਉਣਾ।
ਹਾਂਜੀ, ਓਲਿਵ ਆਇਲ ਤੇ ਕੋਕੋਨਟ ਵਰਜਨ ਹੀ ਪਾਉਣਾ ਜੀ, ਇਕੱਲਾ ਕੋਕੋਨਟ ਨਹੀਂ ਪਾਉਣਾ।
ਹੂੰ।
ਚੰਗੀ ਤਰ੍ਹਾਂ ਇਸ ਪ੍ਰਕਾਰ ਮਿਕਸ ਕਰ ਲਾਂਗੇ ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਜਿਹੜੀ ਸਮੂਥ ਉਹ ਬਣ ਕੇ ਵਧੀਆ ਤਿਆਰ ਹੋਈ ਹੈਗੀ।
ਹੂੰ।
ਤੇ ਇਹਨੂੰ ਆਪਾਂ ਦੋ ਟਾਈਮ ਲਾ ਸਕਦੇ ਹਾਂ, ਰਾਤ ਨੂੰ ਸੌਣ ਵੇਲੇ ਤੇ ਸਵੇਰੇ ਜਦੋਂ ਵੀ।
ਗੱਲ ਪੱਕੀ ਰਮਨ, ਇਹ ਤਾਂ ਦੂਜੀਆਂ ਕਰੀਮਾਂ ਨਾਲੋਂ ਵੀ ਵਧੀਆ ਬਣ ਗਿਆ ਹਨਾ।
ਹਾਂਜੀ, ਤੇ ਖੁਸ਼ਬੂ ਦੇਖੋ ਕਿੰਨੀ ਵਧੀਆ ਆ ਰਹੀ ਹੈਗੀ। ਤੇ ਜੇਕਰ ਤੁਸੀਂ ਪਾਉਣਾ ਚਾਹੋ ਤਾਂ ਇੱਕ ਬਦਾਮ ਨੂੰ ਭਿਉਂ ਕੇ ਉਹਨੂੰ ਵੀ ਤੁਸੀਂ ਮਿਕਸ ਕਰ ਸਕਦੇ ਹੋ, ਜਿਵੇਂ ਆਪਾਂ ਆਹ ਮਿਕਸ ਕਰਿਆ ਹੈਗਾ, ਉਹਦਾ ਵੀ ਦੁੱਧ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ, ਬਦਾਮ ਰੋਗਨ ਵੀ ਪਾ ਸਕਦੇ ਹਾਂ ਜਿਹੜਾ ਬਦਾਮਾਂ ਦਾ?
ਮਤਲਬ ਕਰੀ ਬਦਾਮ ਰੋਗਨ ਵੀ ਪਾ ਸਕਦੇ ਹਾਂ, ਓਲਿਵ ਆਇਲ, ਬਦਾਮ ਰੋਗਨ ਤੇ ਕੋਕੋਨਟ ਵਰਜਨ ਆਇਲ, ਤਿੰਨਾਂ ਚੋਂ ਇੱਕ ਚਮਚ ਇਹਦੇ ਵਿੱਚ ਮਤਲਬ ਜਿਹੜਾ ਆਪਾਂ ਤੇਲ ਦਾ ਵਰਤ ਸਕਦੇ ਹਾਂ।
ਹੂੰ।
ਜਿਨ੍ਹਾਂ ਦੀ ਡਰਾਈ ਸਕਿਨ ਆ ਸਿਰਫ ਉਹੀ ਪਾਉਣ, ਦੂਜੇ ਨਹੀਂ ਪਾਉਣਾ ਜੀ।
ਹੂੰ।
ਤੇ ਲਓ ਜੀ ਇਹਨੂੰ ਆਪਾਂ
ਠੀਕ ਹੈ ਜੀ, ਦਿਖਾਇਓ ਇੱਕ ਵਾਰੀ ਮਾੜੀ ਜੀ ਕਿਵੇਂ ਜੇ ਬਣ ਗਈ।
ਤੇ ਇਹਨੂੰ ਆਪਾਂ ਕਿਸੇ ਵੀ ਮਤਲਬ ਸੀਸੀ ਚ ਮਤਲਬ ਸਟੋਰ ਕਰਕੇ ਰੱਖ ਸਕਦੇ ਹਾਂ। ਦੋ ਟਾਈਮ ਲਾਇਓ ਜੀ, ਬਹੁਤ ਵਧੀਆ ਰਿਜ਼ਲਟ ਮਿਲਦੇ ਨੇਗੇ, ਬਹੁਤ ਵਧੀਆ ਰਿਜ਼ਲਟ ਆਉਂਦਾ।
ਹੂੰ।
ਜਦੋਂ ਵੀ ਸੀਜ਼ਨ ਹੁੰਦਾ ਮੈਂ ਜ਼ਰੂਰ ਬਣਾਉਂਦੀ ਹਾਂ ਜੀ। ਤੇ ਇਸ ਪ੍ਰਕਾਰ ਆਪਾਂ ਸਕਿਨ ਤੇ ਲਾ ਲੈਣੀ ਹੈਗੀ ਤੇ ਬਹੁਤ।
ਹੂੰ। ਠੀਕ ਹੈ ਜੀ, ਜਿਵੇਂ ਹੁਣ ਮੇਰੀ ਰੁੱਖੀ ਸੁੱਖੀ ਸਕਿਨ ਆ ਤਾਂ ਮੇਰੇ ਲਈ ਵੀ ਵਧੀਆ ਰਹੂਗਾ।
ਹਾਂਜੀ, ਤੇ ਹੁਣ ਮੇਰੀ ਜਿਵੇਂ ਸਕਿਨ ਨਾ ਆਇਲੀ ਹੈ ਤੇ ਨਾ ਡਰਾਈ ਆ, ਮੈਂ ਇਹਦੇ ਜਿਹੜਾ ਸਾਰਾ ਸਮਾਨ ਉਸ ਹਿਸਾਬ ਨਾਲ ਪਾਇਆ ਹੈਗਾ।
ਹੂੰ।
ਜਿਹੜਾ ਸਾਰਾ ਸਮਾਨ ਆਇਲੀ ਵਾਸਤੇ ਆਪਾਂ ਦੱਸਿਆ ਹੋਇਆ ਹੈਗਾ ਵੀ ਆਇਲੀ ਵਾਲੇ ਗਲੈਸਰੀਨ ਨਾ ਪਾਉਣ, ਤੇ ਜਿਨ੍ਹਾਂ ਦੀ ਜ਼ਿਆਦਾ ਡਰਾਈ ਸਕਿਨ ਆ ਉਹ ਓਲਿਵ ਆਇਲ, ਕੋਕੋਨਟ ਵਰਜਨ ਤੇ ਗਲੈਸਰੀਨ ਇਹ ਸਾਰਾ ਕੁਝ ਪਾ ਸਕਦੇ ਆ ਜੀ। ਤੇ ਬਹੁਤ ਵਧੀਆ ਕਰੀਮ ਬਣ ਕੇ ਤਿਆਰ ਹੁੰਦੀ ਹੈਗੀ। ਜਿਵੇਂ ਹੁਣ ਬਹੁਤ ਹੀ ਜ਼ਿਆਦਾ ਫੇਸ ਤੇ ਦਾਗ ਧੱਬੇ ਬਣੇ ਹੋਏ ਨੇ ਜਾਂ ਪਿਗਮੈਂਟੇਸ਼ਨ ਜਿਵੇਂ ਛਾਈਆਂ ਬਣ ਜਾਂਦੀਆਂ ਨੇਗੀਆਂ, ਉਹ ਵੀ ਇਹਦੇ ਨਾਲ ਠੀਕ ਹੁੰਦੀ ਹੈ। ਵਿਟਾਮਿਨ ਸੀ ਆ, ਫੇਸ ਤੇ ਨਿਖਾਰ ਵੀ ਲਿਆਉਂਦਾ ਗਾ ਤੇ ਬਹੁਤ ਵਧੀਆ ਕਲੀਨ ਹੋ ਜਾਂਦਾ। ਜਿਵੇਂ ਰੰਗ ਤਾਂ ਰੱਬ ਨੇ ਦੋ ਦਿੱਤੇ ਨੇ, ਪਰ ਜਿਹੜਾ ਫੇਸ ਉਹ ਸਾਫ਼ ਹੋਵੇ ਤਾਂ ਬਹੁਤ ਸੋਹਣੀ ਜਿਹੜੀ ਮਤਲਬ ਸਕਿਨ ਲੱਗਦੀ ਹੈ, ਫੇਸ ਲੱਗਦਾ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।